ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਕਾਟਨ ਦੇ ਪਾਰਟੀ ਵੀਅਰ ਔਰ ਬੁਟੀਕ ਸਟਾਈਲ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਆ, ਜਿਹੜੇ ਇਹ ਵਾਲੇ ਸੂਟਸ ਰਹਿਣ ਵਾਲੇ ਹੈਗੇ ਆ। ਆਪਾਂ ਨੇ ਲੈ ਕੇ ਆਂਦੇ ਆ ਕੋਟਾ ਡੋਰੀਆ ਦੀ ਜਿਹੜੀ ਸ਼ਰਟ ਰਹੇਗੀ, ਫੁੱਲੀ ਐਮਬਰਾਇਡਰ ਸ਼ਰਟ ਹੋਏਗੀ ਤੇ ਨਾਲ ਚਿਕਨ ਦਾ ਪਲਾਜ਼ੋ ਰਹੇਗਾ ਔਰ ਨਾਲ ਜਾਰਜਟ ਦਾ ਦੁਪੱਟਾ ਹੋਏਗਾ। ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਅੱਠ ਸੌ ਨੜਿਨਵੇਂ ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਰਹੇਗੀ। ਮਾਰਕੀਟ ਦੇ ਵਿੱਚ ਜਿਹੜਾ ਇਹਨਾਂ ਦਾ ਪ੍ਰਾਈਸ ਹੈਗਾ ਹੋਇਆ ਉਹ ਸੋਲਾਂ ਸੌ ਰੁਪਏ ਹੈ, ਬਟ ਆਪਾਂ ਇਹ ਤੁਹਾਨੂੰ ਸਿਰਫ ਅੱਠ ਸੌ ਨੜਿਨਵੇਂ ਰੁਪਏ ਦੇ ਵਿੱਚ ਦੇ ਰਹੇ ਹਾਂ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਕਾਟਨ ਦੀ ਸ਼ਰਟ ਹੋਏਗੀ ਢਾਈ ਮੀਟਰ ਡਿਜੀਟਲ ਪ੍ਰਿੰਟ ਦੀ ਤੇ ਨਾਲ ਚਿਕਨ ਦਾ ਪਲਾਜ਼ੋ ਹੋਏਗਾ ਔਰ ਨਾਲ ਹੈਂਡ ਪੇਂਟਡ ਜਿਹੜਾ ਦੁਪੱਟਾ ਰਹੇਗਾ, ਔਰਗੈਂਜ਼ਾ ਦਾ ਰਹਿਣ ਵਾਲਾ ਹੈਗਾ ਆ। ਤੇ ਇਹਨਾਂ ਦੇ ਵਿੱਚ ਡਿਜ਼ਾਈਨਿੰਗ ਹੈ ਜਿਹੜੀ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਕੈਮਰਿਕ ਕਾਟਨ ਦਾ ਜਿਹੜਾ ਆਲ ਓਵਰ ਸੂਟ ਰਹੇਗਾ ਤੇ ਨਾਲ ਇਹਦੇ ਜਿਹੜਾ ਦੁਪੱਟਾ ਰਹਿਣ ਵਾਲਾ ਹੈਗਾ ਆ, ਉਹ ਵੀ ਕਾਟਨ ਕਾਟਨ ਦਾ ਹੀ ਰਹਿਣ ਵਾਲਾ ਹੈਗਾ ਆ। ਤੇ ਨਾਲ ਜਿਹੜਾ ਇਹਦਾ ਸੂਟ ਹੋਏਗਾ, ਜਿਹੜਾ ਪੰਜ ਮੀਟਰ ਦੀ ਕੱਟ ਹੋਏਗੀ ਔਰ ਦੁਪੱਟੇ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਮੀਟਰ ਦੀ ਹੋਏਗੀ। ਪ੍ਰਾਈਸ ਰਹੇਗਾ ਛੇ ਸੌ ਨੜਿਨਵੇਂ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਜੇਕਰ ਤੁਸੀਂ ਇਹ ਵਾਲੇ ਸੂਟਸ ਨੂੰ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ। ਉਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਣੀ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਹੈਗੇ ਆ, ਇਹ ਰਹਿਣ ਵਾਲੇ ਹੈਗੇ ਆ, ਚਿਕਨਾਕਾਰੀ ਨਾਲ ਪਲਾਜ਼ੋ ਰਹਿਣ ਵਾਲਾ ਹੈਗਾ ਤੇ ਨਾਲ ਕੋਟਾ ਡੋਰੀਆ ਦੀ ਸ਼ਰਟ ਹੋਏਗੀ ਜੋ ਕਿ ਫੁੱਲੀ ਐਮਬਰਾਇਡਰ ਰਹਿਣ ਵਾਲੀ ਹੈਗੀ ਔਰ ਕੋਟਾ ਦਾ ਹੀ ਦੁਪੱਟਾ ਹੋਏਗਾ ਜੋ ਕਿ ਫੁੱਲੀ ਐਮਬਰਾਇਡਰ ਦੁਪੱਟਾ ਵੀ ਰਹਿਣ ਵਾਲਾ ਹੈਗਾ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਸਮ ਆਪਾਂ ਨੇ ਸੇਮ ਕਲਰ ਦਾ ਹੀ ਕੀਤਾ ਹੋਇਆ, ਪਲਾਜ਼ੋ ਦੇ ਨਾਲ ਦੀ ਹੀ ਸ਼ਰਟ ਹੋਏਗੀ। ਤੁਸੀਂ ਕਲਰ ਕੰਟਰਾਸਟ ਆਪਣੀ ਚੋਇਸ ਦੇ ਅਕੋਰਡਿੰਗ ਵੀ ਜੇਕਰ ਲਗਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਲਗਵਾ ਸਕਦੇ ਹੈਗੇ ਹੋ। ਪ੍ਰਾਈਸ ਰਹੇਗਾ ਅੱਠ ਸੌ ਨੜਿਨਵੇਂ ਰੁਪਏ। ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਮਾਰਕੀਟ ਦੇ ਵਿੱਚ ਸੋਲਾਂ ਸੌ ਰੁਪਏ ਹੈ, ਬਟ ਆਪਾਂ ਸਿਰਫ ਤੁਹਾਨੂੰ ਅੱਠ ਸੌ ਨੜਿਨਵੇਂ ਰੁਪਏ ਦੇ ਵਿੱਚ ਦੇ ਰਹੇ ਹੈਗੇ ਆ। ਸਮ ਦੇ ਨਾਲ ਜਿਹੜੇ ਹੈਂਡ ਪੇਂਟਡ ਦੁਪੱਟੇ ਰਹਿਣ ਵਾਲੇ ਹੈਗੇ ਆ, ਔਰਗੈਂਜ਼ਾ ਦੇ ਵਿੱਚ ਰਹਿਣ ਵਾਲੇ ਹੈਗੇ ਆ। ਇਹ ਵਾਲੇ ਜਿਹੜੇ ਸੂਟਸ ਹੈਗੇ ਆ, ਕਾਟਨ ਦੀ ਹੀ ਸ਼ਰਟ ਹੋਏਗੀ ਔਰ ਨਾਲ ਕਾਟਨ ਦੀ ਬਾਟਮ ਹੋਏਗੀ, ਟਾਈ ਐਂਡ ਡਾਈ ਦੀ ਸ਼ਰਟ ਔਰ ਬਾਟਮ, ਔਰ ਨਾਲ ਜਿਹੜਾ ਦੁਪੱਟਾ ਹੋਏਗਾ ਉਹ ਵੀ ਕਾਟਨ ਦਾ ਹੀ ਹੋਏਗਾ, ਟਾਈ ਐਂਡ ਡਾਈ ਦਾ ਹੀ ਨਾਲ ਦੁਪੱਟਾ ਰਹਿਣ ਵਾਲਾ। ਤੇ ਇਹਨਾਂ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਮੀਟਰ ਦੀ ਹੋਏਗੀ। ਪ੍ਰਾਈਸ ਰਹੇਗਾ ਪੰਜ ਸੌ ਨੜਿਨਵੇਂ।